ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹਿਰ ਬਸੀ ਪਠਾਣਾ ਦੇ ਨੇੜੇ ਪੈਂਦੇ ਪਿੰਡ ਬਹਿਰਾਮਪੁਰ ਵਿਖੇ ਪਹਿਲਾ ਕਬੱਡੀ ਅਤੇ ਕੁਸ਼ਤੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦੇ ਵਿੱਚ ਦੂਰੋਂ ਦੂਰੋਂ ਆ ਕੇ ਟੀਮਾਂ ਨੇ ਭਾਗ ਲਿਆ ਅਤੇ NRI ਭਾਈਚਾਰੇ ਦਾ ਵੀ ਸੋਹਣਾ ਇਕੱਠ ਵੇਖਣ ਨੂੰ ਮਿਲਿਆ ਤੇ ਨਾਲ ਹੀ ਟਰੈਕਟਰ ਟੋਚਨ ਦਾ ਮੁਕਾਬਲਾ ਵੀ ਕਰਵਾਇਆ ਗਿਆ, ਜਿਸ ਦੇ ਵਿੱਚ ਕੁੱਲ 60 ਪਹਿਲਵਾਨਾਂ ਨੇ ਭਾਗ ਲਿਆ।
ਸਰਪੰਚ ਸਾਹਿਬ, ਅੱਜ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਕੀ ਕਹਿਣੇ?
ਹਾਂਜੀ, ਜਿਹੜਾ ਸਾਡੇ ਅੱਜ ਟੂਰਨਾਮੈਂਟ ਰੰਗੀ ਵਰਲਡ ਸਮੂਹ ਗ੍ਰਾਮ ਪੰਚਾਇਤ ਬਹਿਰਾਮਪੁਰ NRI ਵੀਰਾਂ ਦੇ ਨਾਲ ਹੋ ਰਿਹਾ ਹੈ।
ਹੈਲੋ। ਹੈਲੋ।
ਉਹ ਇੱਕ ਬਹੁਤ ਵਧੀਆ ਸਿਹਤ ਬੱਚਿਆਂ ਤੋਂ ਦੂਰ ਕਰਨ ਲਈ ਅਤੇ ਬੱਚਿਆਂ ਨੂੰ ਸਿੱਧੇ ਰਸਤੇ ਪਾਉਣ ਲਈ।
ਜੱਗਾ ਜੀ। ਬਹੁਤ ਪਿਆਰੀ ਸਾਊਂਡ ਹੈ ਸਾਡੇ ਵੀਰ ਦੀ।
ਇਸ ਲਈ ਅਸੀਂ ਸਾਰੇ ਟੀਮ ਦਾ, MLA ਸਾਹਿਬ ਦਾ ਧੰਨਵਾਦੀ ਹਾਂ ਜੋ ਸਾਡੇ ਇੱਥੇ ਪਹੁੰਚ ਕੇ ਸ਼ਿਰਕਤ ਕੀਤੀ ਅਤੇ ਹਰ ਹਰ ਇੱਕ ਮੈਂਬਰ ਦਾ ਅਸੀਂ ਧੰਨਵਾਦੀ ਹਾਂ।
ਕਿੰਨਵਾਂ ਟੂਰਨਾਮੈਂਟ ਹੈ ਸਰ ਇਹ?
ਇਹ ਕਬੱਡੀ ਕੱਪ ਸਾਡਾ ਪਹਿਲਾਂ ਹੀ ਹੈ, ਕੁਸ਼ਤੀ ਦੰਗਲ ਅੱਗੇ ਵੀ ਪਹਿਲਾਂ ਵੀ ਹੁੰਦੇ ਰਹਿੰਦੇ ਆ।
ਠੀਕ ਹੈ ਸਰ, thank you ਜੀ। ਹਾਂਜੀ ਸਰ, ਅੱਜ ਬਹਿਰਾਮਪੁਰ ਟੂਰਨਾਮੈਂਟ ਤੇ ਆਏ ਹੋ, ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਬਾਦ ਹੈ ਜੀ ਪਿੰਡ ਵਾਸੀਆਂ ਨੂੰ ਤੇ ਸਾਡੇ ਸਾਥੀ ਜਿਹੜੇ ਟੂਰਨਾਮੈਂਟ ਕਰਵਾ ਰਹੇ ਨੇ, ਰੰਗੀ ਭਰਾ ਹੋਣੀ ਸਾਡੇ ਤੇ ਸਰਪੰਚ ਸਾਹਿਬ ਹੋਣੀ, ਮੇਰਾ ਤਾਂ ਆਪਣਾ ਪਿੰਡ ਹੈ ਜੀ, ਮੈਂ ਨਾਂ ਬਹਾਦਰ ਬਾਈ ਹੋਣੀ ਖੜੇ ਨੇ ਸਾਡੇ, ਧੀਰਾ ਭਰਾ ਸੁੱਖੀ ਹੋਣੀ, ਸਾਰੇ ਮੇਰੇ ਆਪਣੇ ਭਰਾ ਯਾਰ, ਸਾਡੇ ਮਿੱਤਰ, ਤੇ ਜੇ ਕਿਸੇ ਦਾ ਨਾਂ ਰਹਿ ਗਿਆ ਫਿਰ ਹੋ ਜਾਣਾ।
ਇੰਡੀਆ ਨਿਊਜ਼ ਆਈਡੀ
ਸੋ ਸਾਰੇ ਸਤਿਕਾਰਯੋਗ ਨੇ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਆ। ਇਹ ਕਬੱਡੀ ਟੂਰਨਾਮੈਂਟ ਸੀ, ਉਹਦੇ 'ਚ ਆਏ ਆ ਜੀ ਤੇ ਟੀਮਾਂ ਦਾ ਜਿਹੜਾ ਇਨਾਮ ਵੰਡ ਸਮਾਰੋਹ ਵੀ ਹੋਇਆ। ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਆ, ਜੇਤੂਆਂ ਨੂੰ ਵੀ ਮੁਬਾਰਕਬਾਦ ਆ ਤੇ ਜਿਹੜੇ ਨਹੀਂ ਜਿੱਤ ਸਕੇ ਤੇ ਉਹਨਾਂ ਲਈ ਵੀ ਅੱਗੇ ਵਾਸਤੇ ਚੰਗਾ ਖੇਡਣ ਦੇ ਲਈ ਆਸਵੰਦ ਹੈ।
ਸਰ, ਦੇਖਿਆ ਜਾ ਖੇਡਣ ਵਤਨ ਪੰਜਾਬ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਕੀਤਾ ਜਾ ਰਿਹਾ ਤੇ ਕਿਵੇਂ ਵੇਖਣ ਨੂੰ ਮਿਲ ਰਿਹਾ ਜੀ ਪੰਜਾਬ 'ਚ?
ਜੀ ਬਿਲਕੁਲ, ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਇੱਕ ਸਲੋਗਨ, ਲੋਗੋ ਜਿਹੜਾ ਜਿਹਨੂੰ ਆਪਾਂ ਕਹਿ ਦਿੰਦੇ ਆ, ਮਾਨ ਸਾਹਿਬ ਵੱਲੋਂ ਦਿੱਤਾ ਗਿਆ ਤੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਤਹਿਤ ਕੰਮ ਕੀਤਾ ਜਾਵੇ ਤੇ ਤਕਰੀਬਨ ਹਰ ਸਾਲ ਖੇਡਾਂ ਹੁੰਦੀਆਂ ਨੇ ਤੇ ਹਜ਼ਾਰਾਂ ਸਟੂਡੈਂਟ ਜਿਹੜਾ ਆ ਉਹਦੇ ਵਿੱਚੋਂ ਖਿਡਾਰੀ ਅੱਗੇ ਆ ਰਿਹਾ, ਉਹਨਾਂ ਦੀ ਇਨਾਮ ਰਾਸ਼ੀ ਪ੍ਰੋਪਰ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਵਿੱਚ ਉਤਸ਼ਾਹ ਆਉਂਦਾ ਇਹਦੇ ਲਈ, ਕਿਉਂਕਿ ਸਾਨੂੰ ਲੋੜ ਹੈ ਇਸ ਵਕਤ ਬੱਚਿਆਂ ਨੂੰ ਮੋੜਾਂ ਤੋਂ ਲਿਆ ਕੇ ਗਰਾਊਂਡਾਂ ਦੇ ਵਿੱਚ ਲੈ ਕੇ ਜਾਣ ਦੀ, ਖੇਡ ਮੈਦਾਨਾਂ 'ਚ ਲੈ ਕੇ ਜਾਣ ਦੀ। ਕੱਲ੍ਹ ਨੂੰ ਕੋਈ ਨਹੀਂ ਪਤਾ ਆਪਣੇ ਜੋ ਕਿਹਦੇ ਬੱਚੇ ਨੇ, ਕਿਹਦੇ ਧੀ ਪੁੱਤ ਨੇ, ਅੱਗੇ ਨਾਮ ਰੋਸ਼ਨ ਕਰਨਾ ਦੇਸ਼ ਦਾ, ਸੋ ਉਹਦੇ ਲਈ ਹਮੇਸ਼ਾ ਗਰਾਊਂਡਾਂ ਦੀ ਲੋੜ ਹੁੰਦੀ ਹੈ। ਸੋ ਇਸ ਕਰਕੇ ਮੈਂ ਹਮੇਸ਼ਾ ਤਰਜੀਹ ਦਿੰਦਾ ਕਿ ਪਿੰਡ ਦੇ ਵਿੱਚ ਖੇਡ ਮੈਦਾਨ ਜਿਹੜਾ ਉਹ ਜ਼ਰੂਰ ਬਣਾਇਆ ਜਾਵੇ ਤਾਂ ਕਿ ਬੱਚੇ ਜਿਹੜੇ ਆ ਉਹ ਅੱਗੇ ਖੇਡ ਸਕਣ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ।
ਤੇ ਨੌਜਵਾਨ ਪੀੜ੍ਹੀ ਨੂੰ ਹੋਰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਸਰ?
ਜਿਹੜਾ ਤੁਸੀਂ ਸੰਦੇਸ਼ ਦੇ ਦੋਗੇ, ਸਾਰਾ ਵਧੀਆ ਹੀ ਹੈ। ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਹੈ ਭਾਈ, ਖੁਸ਼ ਰਿਹਾ ਕਰੋ, ਤੰਦਰੁਸਤ ਰਹੋ, ਖੇਡਾਂ ਨਾਲ ਜੁੜੋ, ਮਾਂ-ਬਾਪ ਦੀ ਇੱਜ਼ਤ ਕਰੋ, ਵੱਡਿਆਂ ਦਾ ਨਾਲ ਸਤਿਕਾਰ ਕਰੋ ਤੇ ਛੋਟਿਆਂ ਨੂੰ ਪਿਆਰ ਕਰੋ ਤੇ ਆਪਣੇ ਜਿੱਥੇ ਵੀ ਤੁਸੀਂ ਰਹਿੰਦੇ ਹੋ, ਪਿੰਡ 'ਚ ਰਹਿੰਦੇ ਹੋ, ਸ਼ਹਿਰ 'ਚ ਰਹਿੰਦੇ ਹੋ, ਸਾਰਿਆਂ ਨਾਲ ਰਲ ਕੇ ਰਹੋ ਤੇ ਚੰਗੇ ਕੰਮ ਕਰਨ ਦੇ ਲਈ ਆਪਾਂ ਇਕੱਠੇ ਹੋਈਏ। ਇੱਦਾਂ ਦੀ ਗੱਲ ਨਹੀਂ ਹੈ, ਬਹੁਤ ਕੁਝ ਹੁੰਦਾ ਜ਼ਿੰਦਗੀ ਦੇ ਵਿੱਚ ਕਰਨ ਲਈ। ਨੌਜਵਾਨ ਕੋਲੇ ਬਹੁਤ ਤਾਕਤ ਹੈ, ਬਹੁਤ ਸ਼ਕਤੀ ਹੈ ਨੌਜਵਾਨ ਕੋਲੇ। ਤੇ ਮੇਰੀ ਨੌਜਵਾਨਾਂ ਨੂੰ ਹਮੇਸ਼ਾ ਇਹ ਅਪੀਲ ਰਹਿੰਦੀ ਆ, ਬੇਨਤੀ ਰਹਿੰਦੀ ਆ, ਮੇਰੇ ਭਰਾ ਨੇ ਯਾਰ, ਮੈਂ ਕਹਿੰਦਾ ਹੁੰਦਾ ਕਿ ਆਪਾਂ ਚੰਗਾ ਕੰਮ ਕਰਨ ਦੇ ਲਈ ਹਮੇਸ਼ਾ ਅੱਗੇ ਹੋਈਏ। ਸੋ ਪਿੰਡਾਂ ਦੇ ਵਿੱਚ ਬਹੁਤ ਕੁਝ ਜਿਹੜਾ ਕਰਨ ਵਾਲਾ ਪਿਆ, ਸੋ ਆਪਾਂ ਸਾਰੇ ਹੀ ਕਰ ਸਕਦੇ ਹਾਂ। ਸਾਰੇ ਨੌਜਵਾਨਾਂ ਨੂੰ ਮੇਰੇ ਵੱਲੋਂ ਇਹ ਅਪੀਲ ਹੈਗੀ।
Hello, hello.
Property बेचने और खरीदने के लिए संपर्क करें फेयर डील प्रॉपर्टीज।